ਕਿਸਾਨਾਂ ਦੀਆਂ ਮੁਸ਼ਕਿਲਾਂ ਘੱਟ ਹੋਣ ਦਾ ਨਾਮ ਨਹੀਂ ਲੈ ਰਹੀਆਂ। ਕਦੇ ਮੰਡੀਆਂ ਦੇ ਵਿੱਚ ਉਹਨਾਂ ਨੂੰ ਆਪਣੀਆਂ ਫਸਲਾਂ ਵੇਚਣ ਦੇ ਦੌਰਾਨ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਦੇ ਕੁਦਰਤੀ ਆਫਤਾਂ ਦੇ ਕਾਰਨ ਆਰਥਿਕ ਤੌਰ ਤੇ ਨੁਕਸਾਨ ਝੱਲਣਾ ਪੈਂਦਾ ਹੈ। ਤੇ ਹੁਣ ਬਰਨਾਲਾ ਦੇ ਪਿੰਡ ਕਾਲੇਕੇ ਦੇ ਕਿਸਾਨਾਂ ਦੀ ਗੁਲਾਬੀ ਸੁੰਡੀ ਦੇ ਕਾਰਨ ਤਿੰਨ ਹਜ਼ਾਰ ਏਕੜ ਦੇ ਕਰੀਬ ਫਸਲ ਖਰਾਬ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਕਾਰਨ ਕਿਸਾਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਦੱਸ ਦਈਏ ਕਿ ਇਸ ਵਾਰ ਕਿਸਾਨਾਂ ਨੇ ਪਰਾਲੀ ਨੂੰ ਬਿਨਾਂ ਅੱਗ ਲਗਾਏ ਹੀ ਕਣਕ ਦੀ ਬਿਜਾਈ ਕੀਤੀ ਸੀ। ਇਸ ਮਾਮਲੇ 'ਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਥੇਬੰਦੀ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਕਿਸਾਨਾਂ ਨੂੰ ਉਹਨਾਂ ਦੀ ਨੁਕਸਾਨੀ ਫਸਲ ਦਾ ਪੰਜਾਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ।
ਅੱਜ ਅਸੀਂ ਪਿੰਡ ਕਾਲੇਕੇ ਖੜੇ ਹਾਂ, ਜਿੱਥੇ ਕਿ ਇੱਕ ਕਿਸਾਨ ਦੀ ਪੰਦਰਾਂ ਏਕੜ ਜ਼ਮੀਨ ਹੈ ਜਿਹੜੀ ਉਹ ਬਿਲਕੁਲ ਹੀ ਅ, ਖਤਮ ਹੋ ਚੁੱਕੀ ਹੈ। ਉਹਦੀ ਹਾਲਤ ਇਹ ਹੈ, ਗਰੀਬ ਇੱਕ ਕਿਸਾਨਦਾਰ ਹੈ, ਕਿਸਾਨ ਹੈ ਅ, ਜਿਹੜਾ ਕਿ ਮਤਲਬ ਕਿ ਇਹ ਬਹੱਤਰ ਹਜ਼ਾਰ ਰੁਪਏ ਠੇਕੇ ਦੇ ਉੱਤੇ ਜ਼ਮੀਨ ਲੈ ਕੇ ਇਸ ਨੇ ਪੰਦਰਾਂ ਏਕੜ ਦਾ ਅ, ਬਹੱਤਰ ਹਜ਼ਾਰ ਰੁਪਏ ਪਰ ਏਕੜ ਦੇ ਹਿਸਾਬ ਸੇ ਠੇਕਾ ਕੀਤਾ ਸੀ ਤੇ ਬਹੱਤਰ ਪੰਦਰਾਂ ਏਕੜ ਜਿਹੜੀ ਜ਼ਮੀਨ ਹੈ ਜਿਹੜੀ ਉਹ ਦੂਸਰੀ ਵਾਰ ਵਾਹੁਣੀ ਪੈ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਨੇ ਇਹ ਆਖਿਆ ਸੀਗਾ ਕਿ ਅ, ਝੋਨੇ ਨੂੰ ਅੱਗ ਨਹੀਂ ਲਾਉਣੀ ਤੇ ਇਸੇ ਨੂੰ ਇਸੇ ਤਰੀਕੇ ਦੇ ਨਾਲ ਤੁਸੀਂ ਅ, ਵਾਹੁਣਾ ਤੇ ਬਹੁਤ ਵਧੀਆ ਤੁਹਾਡੀ ਫਸਲ ਹੋਊਗੀ। ਪਰ ਇਸ ਗਰੀਬ ਕਿਸਾਨ ਦਾ ਕਿਸਾਨ ਨੇ ਸਰਕਾਰ ਤੇ ਨੁਮਾਇੰਦਿਆਂ ਦੇ ਮਗਰ ਲੱਗ ਕੇ ਆਪਣੀ ਫਸਲ ਨੂੰ ਅ, ਨੂੰ ਜਿਹੜਾ ਕੀ ਹੈ, ਜਿਹੜਾ ਕਿ ਇਹ ਉਹ ਸੀਗਾ ਪੂਰਨ ਵਾਹੁਣਾ ਪੈ ਰਿਹਾ ਹੈ। ਤੁਹਾਨੂੰ ਦਿਖਾ ਰਹੇ ਆ ਕਿਸਾਨ ਕਿਸ ਹਾਲਤ ਦੇ ਵਿੱਚ ਹੈ, ਜਿਹੜਾ ਕਿ ਕਿਸਾਨ ਵਾਹੁਣ ਲਈ ਮਜਬੂਰ ਹੋਇਆ ਆਪਣੀ ਪੰਦਰਾਂ ਏਕੜ ਅ, ਇੱਕ ਗਰੀਬ ਕਿਸਾਨ ਜੋ ਕਿ ਆਪਣੀ ਪੰਦਰਾਂ ਏਕੜ ਜ਼ਮੀਨ ਨੂੰ ਵਾਹੁਣ ਲਈ ਮਜਬੂਰ ਹੋਣਾ ਪਿਆ, ਕਿਉਂਕਿ ਪੰਜਾਬ ਸਰਕਾਰ ਕੀ ਆਪਣੀ ਫਸਲ ਬੀਜੀ ਸੀ ਤੇ ਉਸ ਨੂੰ ਦੂਸਰੀ ਵਾਰ ਵਾਹੁਣ ਲਈ ਅ, ਮਜਬੂਰ ਹੋਣਾ ਪਿਆ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਸਿੰਘ ਜੀ, ਇਹ ਜਿਹੜੀ ਅ, ਖੇਤ ਹੈ ਇਹ ਤੁਹਾਡਾ ਆਪਦਾ ਖੇਤ ਹੈ ਜਾਂ ਕੀ ਕਹਿਣਾ ਚਾਹੋ?
ਇਹ ਸਾਡੇ ਕੋਲ ਜ਼ਮੀਨ ਠੇਕੇ ਤੇ ਲੈਤੀ ਹੋਈ ਹੈ ਜੀ, ਬਹੱਤਰ ਹਜ਼ਾਰ ਨੂੰ ਠੇਕੇ ਤੇ ਹੈ ਜੀ। ਤੇ ਪਹਿਲਾਂ ਸਰਕਾਰ ਸਾਨੂੰ ਕਹਿੰਦੇ ਵੀ ਸਿੱਧੀ ਬਿਜਾਈ ਕਰਨੀ ਬਿਨਾਂ ਅੱਗ ਲਾਏ ਤੋਂ ਜੀ।
ਅੱਛਾ,
ਅਸੀਂ ਕੋਈ ਪਰਾਲੀ ਨੂੰ ਕੋਈ ਅੱਗ ਨਹੀਂ ਲਾਈ ਹੈਗੀ, ਸਿੱਧਾ ਸੁਪਰ ਸੀਡਰ ਨਾਲ ਸਿੱਧੀ ਬਿਜਾਈ ਇਕੱਤੀ ਅਕਤੂਬਰ ਦੀ।
ਅ, ਇਸ ਦੂਸਰੀ ਵਾਰ ਵਾਹੁਣੀ ਪੈ ਰਹੀ ਹੈ।
ਪਿੰਡ ਕਾਲੇ ਕਹਿੰਦਾ ਤਾਂ ਬਹੁਤ ਵਾਹਣ ਹੈ ਜੀ ਇੱਥੇ, ਮਤਲਬ ਕੁ- ਕੁਛ ਕੁ ਵਾਹਣ ਹੀ ਬਾਕੀ ਬੀਜਾ ਨਹੀਂ, ਲਗਭਗ ਸਾਰੇ ਹੀ ਸਾਡਾ ਇਹ ਪਰਾਲੀ ਦੇ ਕਾਰਨ ਸਾਰੇ ਸਾਰੇ ਨੁਕਸਾਨ ਹੈ ਜੀ ਵਾਹਣ ਦੇ ਵਿੱਚ, ਸਾਰੇ ਖੇਤਾਂ ਦੇ ਵਿੱਚ ਨੁਕਸਾਨ ਹੈਗਾ।
ਠੀਕ ਹੈ।
ਸਾਰੇ ਜ਼ਿਮੀਂਦਾਰ ਭਰਾ ਨੇ ਜੀ, ਹੋਰ ਵੀ ਤੁਹਾਨੂੰ ਦਿਖਾ ਦਾਂਗੇ, ਮਤਲਬ ਇੱਧਰ ਉੱਧਰ ਹੈਗਾ ਜੀ ਵਾਹਣ ਕਾਫੀ।
ਅ, ਸਾਡੇ ਨਾਲ ਕਿਸਾਨ ਆਗੂ ਵੀ ਅ, ਜੁ- ਜੁੜ ਚੁੱਕੇ ਨੇ, ਜਿਹੜੇ ਕਿ ਅ, ਇਹਨਾਂ ਦੇ ਨਾਲ ਅ, ਆਏ ਆ, ਜਿਹੜਾ ਕਿ ਇਹ ਫਸਲ ਦੇਖਣ ਲਈ ਆਏ ਆ, ਤੇ ਇਹਨਾਂ ਤੋਂ ਵੀ ਜਾਣਦੇ ਆ ਅ, ਕੀ ਕੀ ਨੁਕਸਾਨ ਹੋਇਆ ਤੇ ਕੀ ਮੁਆਵਜ਼ਾ ਚਾਹੁੰਦੇ ਆ ਅ, ਕਿਸਾਨ ਯੂਨੀਅਨਾਂ ਵੀ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਅ, ਦੇ ਆ- ਕਾਦੇ ਕੀ ਆਗੂ ਆ, ਉਹ ਨਾਲ ਜੁੜ ਚੁੱਕੇ ਆ। ਹਾਂਜੀ, ਕੀ ਨਾਮ?
ਮੇਰਾ ਨਾਮ ਜਸਵੀਰ ਸਿੰਘ ਕਾਲੇਕੇ ਜੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਹਾਂਜੀ, ਇਹ ਪਿੰਡ ਕਾਲੇ ਕੇ ਦੀ ਕਿੰਨੀ ਕੁ ਫਸਲ ਜਿਹੜੀ ਹੋ ਚੁੱਕੀ? ਅੱਜ ਜਿਹੜੀ ਪੰਦਰਾਂ ਏਕੜ ਅ, ਫਸਲ ਹੈ ਜਿਹੜੀ ਉਹ ਵਾਹੁਣੀ ਪੈ ਰਹੀ ਹੈ ਮਜਬੂਰਨ, ਅ, ਤੇ ਕੱਲ ਸੁਣਿਆ ਕਿ ਵੀ ਇੱਧਰ ਦਸ ਏਕੜ ਵਾਹੀ ਤੇ ਦੋ ਤਿੰਨ ਦਿਨ ਪਹਿਲਾਂ ਉਧਰ ਵੀ ਦਸ ਏਕੜ ਪਰਲੇ ਅ, ਖੇਤ 'ਚ ਵੀ ਵਾਹੀ ਗਈ। ਕੀ ਕੀ ਨੁਕਸਾਨ ਹੋਇਆ, ਕਿੰਨਾ ਕੁ ਨੁਕ- ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਦਾ ਤਕਰੀਬਨ ਛੇ ਹਜ਼ਾਰ ਦਾ ਜਿਹੜਾ ਹੈਗਾ ਏਰੀਆ ਹੈਗਾ ਜੀ ਖੇਤੀਬਾੜੀ ਦਾ, ਉਹਦੇ ਵਿੱਚੋਂ ਮੇਰੇ ਹਿਸਾਬ ਨਾਲ ਦੋ ਹਜ਼ਾਰ ਪੱਚੀ ਸੌ ਏਕੜ ਜਿਹੜਾ ਸੁੰਡ ਨੇ ਬਿਲਕੁਲ ਫਸਲ ਜਿਹੜੀ ਤਬਾਹ ਕਰ ਚੁੱਕੀ ਹੈ ਜੀ। ਹੰਡਰਡ ਪਰਸੈਂਟ ਹੀ ਮਤਲਬ ਉਹ ਤਬਾਹ ਕਰ ਚੁੱਕੀ ਹੈ ਖੇਤੀਬਾੜੀ।
ਉੱਡ ਕੇ ਜਿਹੜੀ ਇਹ ਅ, ਸੁੰਡੀ ਹੈ ਜਿਹੜੀ ਉਹ ਅ, ਕਣਕ ਦੇ ਉੱਤੇ ਪੈ ਗਈ ਤੇ ਇਸ ਦੇ ਕਾਰਨ ਉਹਨਾਂ ਨੇ ਆਂਡੇ ਦਿੱਤੇ। ਆਂਡਿਆਂ ਕਾਰਨ ਹੀ ਜਿਹੜੀ ਹੈ ਫਸਲਾਂ ਨੇ ਜਿਹੜੀਆਂ, ਉਹਨਾਂ ਦਾ ਕਹਿਣਾ ਕਿ ਪੰਜ ਚਾਰ ਪਰਸੈਂਟ ਹੀ ਜਿਹੜੀ ਹੈ ਅ, ਮਤਲਬ ਕਿ ਜਿਹੜੀ ਉਹ ਜ਼ਿਲ੍ਹੇ ਬਰਨਾਲੇ ਦੀ ਜਿਹੜੀ ਫਸਲ ਹੈ ਜਿਹੜੀ ਉਹ ਅ, ਤਬਾਹ ਹੋਈ ਹੈ। ਪਰ ਇੱਥੇ ਮੈਂ ਪਿੰਡ ਕਾਲੇਕੇ ਦੇ ਵਿੱਚ ਆਇਆ ਤੇ ਉੱਥੇ ਆ ਕੇ ਦੇਖਿਆ ਕਿ ਪਰ ਉੱਥੇ ਵੀਹ ਪੱਚੀ ਸੌ ਏਕੜ ਜ਼ਮੀਨ ਹੈ ਜਿਹੜੀ ਕਿ ਉਹ ਵਾਹੁਣ ਲਈ ਕਿਸਾਨਾਂ ਨੂੰ ਮਜਬੂਰ ਹੋਣਾ ਪੈਂਦਾ। ਲੱਖਾਂ ਦੀ ਜਿਹੜੀ ਕਿ ਫਸਲ ਹੈ ਜਿਹੜੀ ਉਹ ਉਹਨਾਂ ਦੀ ਤਬਾਹ ਹੋ ਚੁੱਕੀ ਹੈ। ਗਰੀਬ ਕਿਸਾਨ ਹੈ ਜੋ ਕਿ ਅ, ਪੰਦਰਾਂ ਏਕੜ ਦੇ ਵਿੱਚ ਤੁਹਾਨੂੰ ਹੁਣੀ ਦਿਖਾ ਕੇ ਹਟਿਆ ਕਿ ਆਪਦੀ ਕਣਕ ਦੀ ਖੇਤੀ ਕ- ਅ, ਕਰਦਾ ਸੀ, ਉਸ ਨੂੰ ਬਹੱਤਰ ਹਜ਼ਾਰ ਰੁਪਏ ਦੇ ਉੱਤੇ ਉਸ ਨੇ ਇਹ ਜਿਹੜੀ ਕਿ ਜ਼ਮੀਨ ਲੈਤੀ ਸੀਗੀ, ਪਰ ਉਹਨੂੰ ਮਜਬੂਰਨ ਇਹ ਅ, ਜਿਹੜੀ ਖੇਤੀ ਹੈ ਜਿਹੜੀ ਵਾਹੁਣੀ ਪੈ ਰਹੀ ਹੈ। ਬਰਨਾਲਾ ਸੋ ਕੈਮਰਾਮੈਨ ਨਾਲ ਜੋਗੇਸ਼ ਕੁਮਾਰ ਦੇ ਨਾਲ ਪ੍ਰਵੀਨ ਰਿਸ਼ੀ ਦੀ ਰਿਪੋਰਟ।
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਜੋ ਕਣਕ ਦੀ ਫਸਲ ਦੇ ਵਿੱਚ ਤਣੇ ਦੀ ਗੁਲਾਬੀ ਸੁੰਡੀ ਬਾਰੇ ਚ ਅਮ, ਕਿਸਾਨਾਂ ਦੇ ਖੇਤਾਂ ਵਿੱਚ ਸਮੱਸਿਆਵਾਂ ਆ ਰਹੀਆਂ, ਅਸੀਂ ਵੀ ਲਗਾਤਾਰ ਉਹ ਖੇਤ ਦੇਖ ਰਹੇ ਹਾਂ। ਤਾਂ ਇਹਦੇ ਵਿੱਚ ਜਿਹੜੀ ਪਹਿਲੇ ਨਵੰਬਰ ਦੇ ਹਫਤੇ, ਜਿਹੜੇ ਪਹਿਲੇ ਹਫਤੇ ਵਿੱਚ ਨਵੰਬਰ ਦੇ ਚ ਬੀਜੀ ਗਈ ਕਣਕ ਆ, ਜ਼ਿਆਦਾਤਰ ਉਸ ਕਣਕ ਦੇ ਵਿੱਚ ਇਹ ਸੁੰਡੀ ਦਾ ਜਿਹੜਾ ਇਹ ਹਮਲਾ ਜਾਂ ਇਹ ਸੁੰਡੀ ਮਿਲ ਰਹੀ ਹੈ। ਤਕਰੀਬਨ ਉਸ ਸਮੇਂ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਆਮ ਨਾਲੋਂ ਤਾਪਮਾਨ ਵੀ ਜ਼ਿਆਦਾ ਸੀ ਤੇ ਕੁਝ ਨਾ ਕੁਝ ਪਿਛਲੇ ਸਾਲਾਂ ਨਾਲੋਂ ਝੋਨੇ ਦੀ ਜਿਹੜੀ ਵਾਢੀ ਹੈ ਉਹ ਵੀ ਲੇਟ ਹੋਈ ਸੀ, ਤੇ ਜਿਹਨੂੰ ਅਸੀਂ ਕੀੜੇ ਦਾ ਜਿਹੜਾ ਝੋਨੇ ਦੇ ਕੀੜੇ ਦਾ ਕਣਕ ਦੇ ਉੱਤੇ ਆ ਜਾਣਾ, ਇਹਦਾ ਕੁਝ ਨਾ ਕੁਝ ਕਾਰਨ ਹੈ ਜਿਹੜਾ ਅਸੀਂ ਇਸ ਚੀਜ਼ ਨੂੰ ਨਾਲ ਵੇਖ ਰਹੇ ਹਾਂ।
ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਜਦੋਂ ਝੋਨੇ ਦੀ ਵਾਢੀ ਮੁਕੰਮਲ ਹੋਣ ਤੋਂ ਬਾਅਦ ਕਣਕ ਦੀ ਬਿਜਾਈ ਕੀਤੀ ਜਾਂਦੀ ਸੀ, ਤਾਂ ਕੀੜੇ ਨੂੰ ਅੱਗੇ ਕਣਕ ਦੀ ਫਸਲ ਤੇ ਆਉਣ ਲਈ ਜਿਹੜਾ ਗੈਪ ਹੁੰਦਾ ਸੀ, ਉਹ ਉਹਨੂੰ ਟੱਪ ਨਹੀਂ ਸੀ ਸਕਦਾ ਜਾਂ ਉਹ ਗੈਪ ਨੂੰ ਅੱਗੇ ਲੰਘ ਨਹੀਂ ਸੀ ਸਕਦਾ। ਪਰ ਜਿਵੇਂ ਹੁਣ ਵਾਲੇ ਸਾਲਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ, ਖਾਸ ਤੌਰ ਤੇ ਇਸ ਸਾਲ ਦੇ ਵਿੱਚ ਵੀ ਜੇ ਅਸੀਂ ਨਵੰਬਰ ਦੇ ਪਹਿਲੇ ਹਫ਼ਤੇ ਤੋਂ ਕਣਕ ਦੀ ਬਿਜਾਈ ਜਦੋਂ ਸ਼ੁਰੂ ਹੁੰਦੀ ਹੈ, ਤਾਂ ਉਸ ਵੇਲੇ ਤਕਰੀਬਨ ਪੰਜਾਹ ਪਰਸੈਂਟ ਤੋਂ ਜ਼ਿਆਦਾ ਜਿਹੜਾ ਝੋਨਾ ਉਹਦੀ ਹਜੇ ਵਾਢੀ ਬਾਕੀ ਸੀ ਤੇ ਕੁਝ ਜਿਹੜੀਆਂ ਵੈਰਾਈਟੀਆਂ ਜਿਹੜੀਆਂ ਲੇਟ ਪੱਕਣ ਵਾਲੀਆਂ ਲਾਈਆਂ ਹੋਈਆਂ ਸੀ ਕਿਸਾਨ ਵੀਰਾਂ ਦੀਆਂ।